ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਹੋਰ ਸਾਰੇ ਠੀਕ ਠਾਕ ਹੋ ਜੀ? ਪਰਮਾਤਮਾ ਕਰੇ ਤੁਹਾਨੂੰ ਹਮੇਸ਼ਾ ਹੀ ਸਾਰੇ ਠੀਕ ਠਾਕ ਰਹੋ ਤੁਸੀਂ। ਤੇ Avneet Vlog ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ। ਤੇ ਸਾਡੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਹ ਬਸ ਰਿਕੁਐਸਟ ਹੈ ਤੁਹਾਡੇ ਮੂਹਰੇ। ਤੇ ਅੱਜ ਮੇਰੀ ਬੇਟੀ ਦੇ ਸਕੂਲ ਵਿੱਚ ਫੰਕਸ਼ਨ ਹੈਗਾ ਜੀ ਅੱਜ।
ਹਾਂ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਹੈਗਾ ਗੁੜੀਆ ਦੇ ਸਕੂਲ 'ਚ ਫੰਕਸ਼ਨ ਤੇ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਦੱਸਿਆ ਸੀ ਨਾ ਵੀ ਸੋਮਵਾਰ ਨੂੰ ਗੁੜੀਆ ਦੇ ਸਕੂਲ 'ਚ ਫੰਕਸ਼ਨ ਆ ਤੇ ਇਹ ਡਾਂਸ ਦੇ ਵਿੱਚ ਲੱਗੇ ਤੇ ਹੁਣ ਮੈਂ ਸਕੂਲ ਦੇ ਫੰਕਸ਼ਨ ਵਾਸਤੇ ਕੁੜੀ ਨੂੰ ਕਰਦੀ ਹਾਂ ਰੈਡੀ। ਇਹਨੇ ਕੱਪੜੇ ਵਗੈਰਾ ਤਾਂ ਪਾ ਲਏ ਹੈਗੇ ਆ ਤੇ ਹੁਣ ਆਪਾਂ ਸਿਰ ਸੁਰ ਵਾਹੁਣੇ ਆ ਇਹਦਾ ਤੇ ਫਿਰ ਇਹਨੂੰ ਸਕੂਲ 'ਚ ਛੱਡ ਕੇ ਆਵਾਂਗੇ ਤੇ ਆਪਾਂ ਫੰਕਸ਼ਨ ਦਾ ਵਲੌਗ ਬਣਾਵਾਂਗੇ। ਜੇ ਉਹਨਾਂ ਨੇ ਸਕੂਲ ਵਾਲਿਆਂ ਨੇ ਆਪਾਂ ਨੂੰ ਵੀ ਬਣਾਉਣ ਦੇਤਾ ਤਾਂ ਤੇ ਤੁਹਾਡੇ ਤੱਕ ਆਪਾਂ ਇਹ ਵਲੌਗ ਫੰਕਸ਼ਨ ਦਾ ਜ਼ਰੂਰ ਪਹੁੰਚਾਵਾਂਗੇ ਤੇ ਜੇ ਉਹਨਾਂ ਨੇ ਨਾ ਬਣਾਉਣ ਦਿੱਤਾ ਤੇ ਫਿਰ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਬਹੁਤ ਹੀ ਆਪਾਂ ਵਧੀਆ ਵਲੌਗ ਬਣਾਵਾਂਗੇ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਆ ਬੈਠੀ ਮੇਰੀ ਬੇਟੀ ਤੇ ਤਿਆਰ ਹੋਈ ਇਹਨੂੰ ਬਹੁਤ ਚਾਅ।
ਇਹਨੂੰ ਚਾਅ ਬਹੁਤ ਚੜ੍ਹਿਆ ਹੈਗਾ ਹੁਣ। ਆਪਦੇ ਸੈੱਟ
ਅਰਪਣ, ਦੱਸ ਦੇ ਕਿੰਨਾ ਚਾਅ? ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਬਹੁਤ ਚਾਅ ਮੇਰੇ ਡਾਂਸ ਦਾ ਤੇ ਪਰਫਾਰਮੈਂਸ ਕਰਨ ਦਾ।
ਸੰਗਦੀ ਹੈ।
ਹਾਂ, ਸੰਗਦੀ ਹੈ।
ਸੰਗ ਗਈ ਹੁਣ ਥੋੜ੍ਹਾ ਜਿਹਾ, ਅੱਗੇ ਤਾਂ ਲੱਗੀ ਵੀ ਮੈਂ ਪਰਫਾਰਮੈਂਸ ਵਧੀਆ ਕਰੂੰਗਾ।
ਹਾਂਜੀ, ਫੰਕਸ਼ਨ ਤੇ ਜਾਣ ਵਾਸਤੇ ਕੁੜੀ ਨੂੰ ਕਰਤਾ ਰੈਡੀ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ, ਮੈਂ ਬਹੁਤ ਸੋਹਣਾ ਰੈਡੀ ਕੀਤਾ ਨਾ। ਹੁਣ ਤੁਹਾਨੂੰ ਤੁਰ ਕੇ ਵੀ ਦਿਖਾਉਂਦੀ ਹੈ। ਦੇਖੋ, ਹੁਣ ਆਪਾਂ ਚੱਲਦੇ ਹਾਂ ਇਹਨੂੰ ਸਕੂਲ ਦੇ ਵਿੱਚ ਛੱਡਣ। ਨਾਲ ਇਹਨੇ ਕਿੱਟ ਪਾ ਲਈ, ਇਹ ਇਹਦੀ ਮਾਸੀ ਨੇ ਲਿਆ ਕੇ ਦਿੱਤੀ ਸੀ ਕਿੱਟ। ਹਾਂਜੀ, ਹੁਣ ਫਿਰ ਚੱਲਦੇ ਹਾਂ ਸਕੂਲ ਦੇ ਵਿੱਚ ਤੇ ਮਿਲਦੇ ਹਾਂ ਆਪਾਂ ਸਕੂਲ 'ਚ ਜਾ ਕੇ, ਦੇਖਦੇ ਹਾਂ ਜੇ ਇਹਨਾਂ ਨੇ ਵਲੌਗ ਬਣਾਉਣ ਦੇਤਾ ਤਾਂ ਆਪਾਂ ਜ਼ਰੂਰ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਕੂਲ ਦੇ ਨੇੜੇ। ਆਹ ਦੇਖੋ, ਬੱਚੇ ਤਿਆਰ ਹੋਏ ਬੈਠੇ।
ਕੋਈ ਨਾ, ਮੇਰੀ ਭੂਆ ਵੀ ਲੱਗੀ ਆ। ਹਾਂ, ਬਸ ਮੇਰੀ ਭੂਆ ਲੱਗੀ ਆ।
ਮੈਡਮ ਭੱਜੀ ਜਾਂਦੀ ਹੈ ਜਲਦੀ ਜਲਦੀ। ਹਾਂਜੀ, ਹੁਣ ਫੰਕਸ਼ਨ ਲਈ ਹੋ ਗਈਆਂ ਕੁੜੀਆਂ ਰੈਡੀ। ਦੇਖੋ ਕਿੱਡੇ ਸੋਹਣੇ ਲਹਿੰਗੇ ਪਾਏ।
ਭੈਣੇ, ਤੁਸੀਂ ਉੱਧਰਲੇ ਪਾਸੇ ਖੜਦੇ ਨਾ।
ਅਰਪਣ ਨੂੰ ਮੈਂ ਸਕੂਲ 'ਚ ਛੱਡ ਆਂਦਾ ਕਿ ਤੇ ਸਕੂਲ 'ਚ ਛੱਡ ਕੇ ਤੇ ਮੈਂ ਘਰ ਵਾਪਸ ਵੀ ਆ ਗਈ ਹਾਂ ਤੇ 9:15 ਵਜੇ ਮੈਂ ਅਰਪਣ ਨੂੰ ਛੱਡ ਕੇ ਆਂਦਾ ਸੀਗਾ। ਤੇ ਸਰ ਨੂੰ ਮੈਂ ਪੁੱਛ ਲਿਆ ਸੀ, ਮੈਂ ਕਿਹਾ ਸਰ ਤੁਸੀਂ ਵੀ, ਮੈਂ ਕਿਹਾ ਬੱਚਿਆਂ ਨੂੰ ਇਨਵਾਈਟ ਕੀਤਾ ਕਿ ਤੁਸੀਂ ਵੀ ਮਾਂ ਪਿਓ ਨੂੰ ਵੀ ਇਨਵਾਈਟ ਕੀਤਾ? ਸਰ ਕਹਿੰਦੇ ਨਹੀਂ, ਇਕੱਲੇ ਬੱਚਿਆਂ ਨੂੰ ਇਨਵਾਈਟ ਕੀਤਾ ਹੈਗਾ, ਮਾਂ ਪਿਓ ਨੂੰ ਇਨਵਾਈਟ ਨਹੀਂ ਕੀਤਾ ਹੈਗਾ। ਤੇ ਮੈਂ ਕਿਹਾ ਠੀਕ ਹੈ ਸਰ। ਤੇ 12 ਵਜੇ ਉਹਨਾਂ ਦਾ ਫੰਕਸ਼ਨ ਸ਼ੁਰੂ ਹੋਊਗਾ ਤੇ 3 ਵਜੇ ਤੱਕ ਉਹਨਾਂ ਦਾ ਫੰਕਸ਼ਨ ਚੱਲੂਗਾ ਤੇ 3 ਵਜੇ ਛੁੱਟੀ ਮਿਲੂਗੀ ਬੱਚਿਆਂ ਨੂੰ। ਮੈਂ ਕਿਹਾ ਠੀਕ ਹੈ ਸਰ। ਤੇ ਮੈਂ ਸਰ ਨੂੰ ਪੁੱਛ ਲਿਆ, ਮੈਂ ਕਿਹਾ ਸਰ, ਮੈਂ ਕਿਹਾ ਵੀ ਥੋੜ੍ਹਾ ਹੀ ਜੀ, ਮੈਂ ਕਿਹਾ ਅਸੀਂ ਵੀਡੀਓ ਬਣਾਉਣੀ। ਸਰ ਕਹਿੰਦੇ ਕੋਈ ਗੱਲ ਨਹੀਂ, ਬਣਾ ਲਓ। ਤੇ ਮੈਂ ਇੱਥੋਂ ਜਿੰਨਾ ਕੁ ਵੀ ਹੋ ਸਕਿਆ ਮੈਂ ਓਨਾ ਕੁ ਵਲੌਗ ਬਣਾਇਆ, ਕਿਉਂਕਿ ਫੰਕਸ਼ਨ ਦਾ ਆਪਾਂ ਵਲੌਗ ਬਣਾ ਨਹੀਂ ਸਕਦੇ, ਕਿਉਂਕਿ ਪੈਰੈਂਟਸ ਨੂੰ ਉਹਨਾਂ ਨੇ ਇਨਵਾਈਟ ਨਹੀਂ ਕੀਤਾ। ਇਸ ਕਰਕੇ ਮੈਂ ਫੰਕਸ਼ਨ ਦਾ ਵਲੌਗ ਨਹੀਂ ਬਣਾ ਸਕਦੀ। ਜੇ ਉਹਨਾਂ ਨੇ ਇਨਵਾਈਟ ਕੀਤਾ ਹੁੰਦਾ ਤਾਂ ਆਪਾਂ ਜ਼ਰੂਰ ਫੰਕਸ਼ਨ ਦਾ ਵਲੌਗ ਬਣਾਉਂਦੇ ਤੇ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ। ਤੇ ਚਲੋ, ਜਿੰਨਾ ਕੁ ਵੀ ਆਪਾਂ ਸਕੂਲ ਦਾ ਵਲੌਗ ਬਣਾ ਕੇ ਲਿਆਂਦਾ ਬੱਚਿਆਂ ਦਾ, ਤੇ ਓਨਾ ਕੁ ਬਹੁਤ ਵਧੀਆ ਹੈਗਾ। ਬਹੁਤ ਸੋਹਣੀਆਂ ਲੱਗਦੀਆਂ ਸੀ ਕੁੜੀਆਂ।
ਤੇ ਹੁਣ ਮੈਡਮ ਦਾ ਆਪਾਂ ਵੇਟ ਕਰਦੇ ਹਾਂ, 3 ਵਜੇ ਆਊਗੀ, ਉਹਨਾਂ ਨੂੰ ਛੁੱਟੀ ਮਿਲੂਗੀ। ਦੇਖਦੇ ਹਾਂ ਹੁਣ ਬੇਟਾ ਲੈਣ ਜਾਂਦਾ ਕੁੜੀ ਨੂੰ ਕਿ ਮੈਂ ਲੈਣ ਜਾਊਂਗੀ, ਵੇਖਦੇ ਹਾਂ ਹੁਣ। ਬੇਟਾ ਹੀ ਲੈਣ ਜਾਊਗਾ, ਮੈਂ ਤਾਂ ਹੁਣ ਘਰ ਦਾ ਕੰਮ ਕਰਦੀ ਹਾਂ, ਘਰ ਦਾ ਸਾਰਾ ਕੰਮ ਆ। ਪਹਿਲਾਂ ਤਾਂ ਤੜਕੇ ਮੈਡਮ ਨੂੰ ਤਿਆਰ ਵਿਆਰ ਕਰਨਾ ਸੀ ਫੰਕਸ਼ਨ ਵਾਸਤੇ। ਚਲੋ ਵਲੌਗ ਦੇ ਨਾਲ ਬਣੇ ਰਹੋ। ਹਾਂਜੀ, ਅਰਪਣ ਸਕੂਲੋਂ ਆ ਗਈ ਆ, 3 ਵਜੇ ਅਸੀਂ ਲੈ ਆਂਦਾ ਸੀ ਜਾ ਕੇ ਤੇ ਮੁੰਡੇ ਨੇ ਲਿਆਂਦਾ ਸੀਗਾ।
ਹੈਲੋ।
ਤੇ ਹੁਣ ਪੀ ਜਾਂਦੀ ਆ ਕੇ ਚਾਹ ਤੇ ਇਹਨੂੰ ਆਪਾਂ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਇਆ। ਦੱਸ ਅਰਪਣ।
ਉੱਥੇ ਆਈਟਮਾਂ ਖਾਣ ਵਾਲੀਆਂ ਸੀਗੀਆਂ, ਸਮੋਸਾ, ਮਨਚੂਰੀਅਨ, ਜੂਸ, ਕੇਕ, ਬਸ ਇੰਨੇ ਸੀ।
ਹਾਂ, ਇੱਕੋ ਜਿਹਾ ਖਾਣਾ ਦਿੱਤਾ ਸੀ ਸਾਰੇ ਬੱਚਿਆਂ ਨੂੰ?
ਹਾਂ, ਤੇ ਜੂਸ ਵੀ ਸੀ।
ਠੀਕ ਹੈ।
ਤੇ ਫਿਰ ਡਾਂਸ ਕਰਾਇਆ ਸੀ ਪਹਿਲਾਂ, ਫਿਰ ਖਾਣਾ ਖਵਾਇਆ।
ਕਿਹੜੇ ਗਾਣੇ ਤੇ ਡਾਂਸ ਕੀਤਾ ਸੀ?
ਫਿਰ ਮੈਂ ਤਾਂ ਕਾਲੀ ਐਕਟਿਵਾ 'ਤੇ ਲੱਗੀ ਸੀ, ਮੈਂ ਕਾਲੀ ਐਕਟਿਵਾ 'ਤੇ ਡਾਂਸ ਕੀਤਾ ਸੀਗਾ।
ਅੱਛਾ, ਠੀਕ ਹੈ। ਤੇ ਟੀਚਰ ਵੀ ਨੱਚੇ ਸੀਗੇ?
ਨਹੀਂ, ਟੀਚਰ ਨਹੀਂ ਨੱਚੇ ਸੀਗੇ, ਬਸ ਉਹ ਇੱਕ ਮੁੰਡੇ ਨੇ ਉਹ ਵਜਾ ਕੇ ਦਿਖਾਇਆ ਸੀ, ਇੱਕ ਦੂੰਬੀ ਹੁੰਦੀ ਆ ਨਾ, ਉਹ ਵਜਾਈ ਸੀ ਤੇ ਇੱਕ ਐਂ ਜਿਹੇ ਹਾਰਮੋਨੀਅਮ ਜਿਹਾ ਵਜਾਉਂਦੇ ਨੇ, ਉਹ ਵਜਾ ਕੇ ਦਿਖਾਇਆ ਸੀ।
ਹਾਂ। ਅੱਛਾ, ਠੀਕ ਹੈ। ਤੇ ਬਹੁਤ ਮਜ਼ਾ ਆਇਆ?
ਤੇ ਉਹਨੇ ਗਾਣਾ ਗਾ ਕੇ ਦਿਖਾਇਆ ਸੀਗਾ। ਤੇ ਫਿਰ ਅਸੀਂ ਬਾਅਦ 'ਚੋਂ ਸਾਰੇ ਕਲਾਸ ਦੇ ਬੱਚੇ ਰਲ ਕੇ ਡਾਂਸ ਕੀਤਾ ਸੀ, ਫਿਰ ਸਰ ਨੇ ਗਾਣੇ ਲਾਏ ਸੀਗੇ।
ਅੱਛਾ, ਠੀਕ। ਅੱਛਾ, ਠੀਕ ਹੈ। ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ। ਹਾਂਜੀ, ਤੇ ਅਰਪਣ ਨੂੰ ਚੜਿਆ ਪਿਆ ਚਾਅ ਹੁਣ, ਕਿਉਂਕਿ ਸਕੂਲ ਦੇ ਵਿੱਚ ਸਹੇਲੀਆਂ ਨਾਲ ਮਨਾ ਕੇ ਆਈ ਆ ਪ੍ਰੋਗਰਾਮ ਤੇ ਇਹਨੂੰ ਬਹੁਤ ਖੁਸ਼ੀ ਹੋਈ। ਹਾਂਜੀ, ਤੇ ਇੱਥੇ ਆਪਾਂ ਵਲੌਗ ਦਾ ਕਰਦੇ ਆ ਐਂਡ, ਤੇ ਵਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨੈਕਸਟ ਵਲੌਗ 'ਚ। Thank you ਕਰਦੇ, ਬਾਏ।
ਬਾਏ।